ਐਸਐਸਪੀ ਹਰ ਕਮਲਪ੍ਰੀਤ ਸਿੰਘ ਖੱਖਜੀ ਵੱਲੋਂ ਚਲਾਈ ਗਈ ਨਸ਼ਾ ਤਸਕਰਾ ਖਿਲਾਫ ਵਿਸ਼ੇਸ਼ ਮੁਹਿੰਮ ਦੇ ਤਿਤ ਡਿਵੀਜ਼ਨ ਫਿਲੌਰ ਡੀਐਸਪੀ ਸਰਵਨ ਸਿੰਘ ਬਲਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਜੀ ਅਤੇ ਗੰਨਾਪਿੰਡ ਚੌਕੀ ਇੰਚਾਰਜ ਸੁਖਦੇਵ ਸਿੰਘ ਜੀ ਅਤੇ ਨਾਲ ਪੁਲਿਸ ਟੀਮ ਦਾ ਗੰਨਾਪਿੰਡ ਅਤੇ ਆਸ-ਪਾਸ ਦੇ ਪਿੰਡਾਂ ਦੇ ਮੌਜੂਦਾ ਸਰਪੰਚ ਅਤੇ ਗ੍ਰਾਮ ਪੰਚਾਇਤਾਂ ਨੇ ਆਂਟੀ ਚੌਕੀ ਗੰਨਾਪਿੰਡ ਵਿੱਚ ਆਪਣੇ ਵੱਲੋਂ ਪੰਜਾਬ ਸਰਕਾਰ ਦਾ ਅਤੇ ਪੰਜਾਬ ਪੁਲਿਸ ਦੇ ਡਿਊਟੀ ਅਫਸਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਮੌਕੇ ਤੇ ਸਰਪੰਚ ਸੁਖਪਾਲ ਗੰਨਾਪਿੰਡ सरपंच मोतीपुर खालसा मनजीत सिंह जी सरपंच दशमेश नगर जोगा सिंह सा गन्ना पिंड जरनैल सिंह मोतीपुर खालसा के सबका सरपंच जरनैल सिंह सिंह, गुरदयाल सिंह ग्राम पंचायत गन्ना पिंड संदीप ग्राम पंचायत गन्ना पिंड बलवीर चंद ग्राम पंचायत गन्ना पिंड दविंदर कुमार गन्ना पिंड ਸਖਾ ਗ੍ਰਾਮ ਪੰਚਾਇਤ ਗੰਨਾਪਿੰਡ ਪਿੰਡਾਂ ਤਰਵਿੰਦਰ ਉਰਫ ਪਿੰਡਾ ਪੰਚਾਇਤ ਮੈਂਬਰ ਕਰਨਾਪਿੰਡ ਵੀ ਹੋਰ ਆਸ-ਪਾਸ ਦੇ ਪਿੰਡਾਂ ਦੇ ਮੌਜੂਦਾ ਗ੍ਰਾਮ ਪੰਚਾਇਤਾਂ ਮੌਕੇ ਤੇ ਹਾਜ਼ਰ ਸਨ ਜਿਨ੍ਹਾਂ ਨੇ ਪੰਜਾਬ ਸਰਕਾਰ ਅਤੇ ਮੇਨ ਪੰਜਾਬ ਪੁਲਿਸ ਦਾ ਤਹਿ ਦਿਲੋਂ ਤਨਵਾਦ ਕੀਤਾ ਜੋ ਕਿ ਗੰਨਾਪਿੰਡ ਵਿੱਚ ਨਸ਼ਾ ਤਸਕਰਾਂ ਨੂੰ ਜੇਲ੍ਹ ਅੰਦਰ ਦੇ ਕੇ ਨਸ਼ਾ ਤਸਕਰਾਂ ਦਾ 80% ਫਿਲੋਰ ਦੇ ਆਸ-ਪਾਸ ਪਿੰਡਾਂ ਵਿੱਚ ਨਸ਼ੇ ਦਾ ਅੱਗੇ ਨਾਲੋਂ ਫਰਕ ਦੇਖਣ ਨੂੰ ਮਹਿਸੂਸ ਹੋ ਰਿਹਾ ਹੈ ਜਿਸ ਨਾਲ ਲੁੱਟਾ ਕੋਹਾਂ ਦੀਆਂ ਵਾਰਦਾਤਾ ਭੈਣ ਤੋਂ ਫਰਕ ਨਜ਼ਰ ਆ ਰਿਹਾ ਹੈ ਮੋਤੀਸੀ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਹੋਇਆ ਥਾਣਾ ਫਲੋਰ ਦੇ ਐਸਐਚਓ ਸੰਜੀਵ ਕਪੂਰ ਜੀ ਨੇ ਚੇਤਾਵਨੀ ਦਿੱਤੀ ਹੈ ਕਿ ਬਾਚਾ ਜਾਓ ਨਸ਼ਾ ਵੇਚਣ ਅਤੇ ਮਾਰੇ ਅੰਸਰਾਂ ਨੂੰ ਚੇਤਾਵਨੀ ਹੈ ਕਿ ਲੁੱਟਾ ਖੋਹਾਂਦਿਆਂ ਮਾਰਦਾਤਾ ਨੂੰ ਅੰਜਾਮ ਦੇਣ ਤੋਂ ਬਾਜ਼ਾ ਜਾਓ ਨਹੀਂ ਤੇ ਬਖਸ਼ਿਆ ਨਹੀਂ ਜਾਵੇਗਾ ਕਿਸੇ ਨੂੰ ਵੀ ਇਸ ਲਈ ਆਸ-ਪਾਸ ਦੇ ਪਿੰਡਾਂ ਦੇ ಗ್ರಾಮ ਪੰਚਾਇਤਾਂ ਨੇ ਆਂਕੀ ਦੇਖੋ ਕਿਸ ਤਰ੍ਹਾਂ ਸਰਕਾਰ ਦਾ ਧਿਲੰਤਨਵਾਦ ਕੀਤਾ ਫਲੋਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਇਹ ਸਰਕਾਰ ਦੀ ਨੀਤੀ ਕਰਕੇ ਤਕਰੀਬਨ 80% ਜਿਹੜਾ ਨਸ਼ਾ ਜਿਹੜਾ ਖਤਮ ਹੋ ਚੁੱਕਾ ਖਾਸ ਕਰਕੇ ਗੰਨੇ ਪਿੰਡ ਮੋਤੀਪੁਰ ਖਾਲਸਾ ਦਸ਼ਮੇਸ਼ ਨਗਰ ਤਿੰਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਸੀ ਚੋਰੀਆਂ ਵੀ ਬਿਲਕੁਲ ਬੰਦ ਹੋ ਗਈਆਂ ਤੇ ਇਹ ਜਿਹੜਾ ਉਪਰਾਲਾ ਜਿਹੜਾ ਸਰਕਾਰ ਨੇ ਕੀਤਾ ਬਹੁਤ ਵਧੀਆ ਕੀਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕੀਤਾ ਬਹੁਤ ਵਧੀਆ ਕੀਤਾ। ਹਾਂਜੀ ਸਰ ਆਪੇ ਸੁਖਨਾ ਮੈਂ ਤਾਂ ਜਨਰ ਸਿੰਘ ਪਿੰਡ ਮੋਤੀਪੁਰ ਖਾਲਸਾ ਤੋਂ ਸਰਪੰਚ ਹਾਂਜੀ ਸਰ ਕੀ ਕਹਿਣਾ ਚਾਹੁੰਗੇ ਅ ਇੰਦਾ ਦਾ ਕੋਈ ਆਲੇ ਦੋਲੇ ਫਰਕ ਪਿਆ ਨਸ਼ੇ ਦਾ ਬਿਲਕੁਲ ਜੀ ਜਦੋਂ ਦੀ ਪੰਜਾਬ ਸਰਕਾਰ ਦੀ ਜਿਹੜੀ ਇਹ ਜਿਹੜੀ ਮਹਿਮ ਚਲਾਈ ਆ ਔਰ ਪ੍ਰਸ਼ਾਸਨ ਦੀ ਸਦਕਾ ਪੁਲਿਸ ਅਧਿਕਾਰੀਆਂ ਸਦਕਾ ਤੇ ਜਿਹੜੀ ਮਹਿਮ ਚਲਾਈਆ ਇਹਦੇ ਨਾਲ ਨਸ਼ੇ 'ਚ ਬੜਾ ਫਰਕ ਪਿਆ ਇਹਨਾਂ ਦੀ ਪੁਲਿਸ ਦੀ ਸ਼ਕਤੀ ਕਰਕੇ ਪਹਿਲਾਂ ਗੰਨੇਪੜ੍ਹ 'ਚ ਜਿਹੜਾ ਨਸ਼ਾ ਸੀ ਆ ਜਿਹੜਾ ਕੁਝ ਆਪਣੇ ਜਿਹੜੇ ਲੋਕ ਜਿਹੜੇ ਨਸ਼ਾ ਕਰਦੇ ਸੀਗੇ ਉਹਨਾਂ ਦੀ ਚਲੋ ਮਜਬੂਰੀ ਆ ਜਦੋਂ ਉਹ ਕਿਸੇ ਨੇ ਲਾ ਦਿੱਤਾ ਤੇ ਜਿਹੜੇ ਨਸ਼ਾ ਕੁਝ ਵੇਚਦੇ ਸੀ ਇਹਨਾਂ ਗੰਨੇਪੜ੍ਹ ਸਾਰੇ ਲੋਕ ਮਾੜੇ ਆ ਕੁਝ ਜਿਹੜੇ 10% ਲੋਕ ਜਿਹੜੇ ਨਸ਼ਾ ਦਾ ਕੰਮ ਕਰਦੇ ਸੀ ਜਿਹੜੇ ਬਾਕੀ ਲੋਕ ਜ ਤੇ ਸਾਰੇਆਂ ਲੋਕਾਂ ਨੇ ਬੜਾ ਸਾਥ ਦਿੱਤਾ ਜਿਹੜੇ ਜਿਹੜੇ ਸਰਪੰਚ ਸਾਹਿਬ ਆ ਬਾਕੀ ਸਾਰੀ ਟੀਮ ਤੇ ਸਾਡੇ ਐਸਐਸਓ ਸਾਹਿਬ ਬਹੁਤ ਵਧੀਆ ਆਏ ਆ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ ਔਰ ਜਿਹੜੇ ਸਾਡੇ ਇੰਸਪੈਕਟਰ ਜਿਹੜੇ ਆ ਸੁਖਦੇਵ ਸਿੰਘ ਜੀ ਔਰ ਇਹਨਾਂ ਨੇ ਬੜਾ ਮਿਹਨਤ ਸਦਕਾ ਤੇ ਸਾਰਾ ਦਿਨ ਇਧਰ ਗੱਡੀਆਂ ਲੈ ਕੇ ਜਿਹੜਾ ਮਰਦੇ ਆ ਤੇ ਉਹਦੇ ਨਾਲ ਜਿਹੜਾ ਨਸ਼ਾ ਬਹੁਤ ਘਟਿਆ ਆ ਕੋਈ ਹੁਣ ਦੇਖਦੇ ਨਹੀਂ ਤੇ ਬੜੇ ਪਿੰਡਾਂ ਤੋਂ ਆ ਕੇ ਲੋਕ ਇੱਥੇ ਆਉਂਦੇ ਸੀ ਦੇਖੀਦਾ ਸੀਗਾ ਉਸ ਦਿਨ ਤੋਂ ਔਰ ਨਸ਼ਾ ਵੀ ਬੜਾ ਘਟਿਆ ਤੇ ਦੂਜੀ ਗੱਲ ਆ ਵੀ ਜਿਹੜੀ ਮੋਟਰ ਦੀਆਂ ਤਾਰਾਂ ਲੱਗਦੀਆਂ ਸੀ ਚੋਰੀ ਹੁੰਦੀ ਮੋਟਰ ਦੀ ਜਾਂ ਕੁਝ ਹੋਰ ਜਿਹੜੇ ਕੋਈ ਬਾਹਰੋਂ ਵੀ ਬੰਦੇ ਆਉਂਦੇ ਸੀ ਆ ਨਸ਼ਾ ਪੀਣ ਵਾਸਤੇ ਕਰਦੇ ਸੀ ਚੋਰੀ ਉਹ ਵੀ ਜਿਹੜੀ ਬਹੁਤ ਘਟੀ ਆ ਹੁਣ ਬਿਲਕੁਲ ਲਗਭਗ ਬੰਦ ਹੀ ਆ ਤੇ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੇ ਜਿਹੜੇ ਇਨਸਪੈਕਟਰ ਸਾਹਿਬ ਆ ਬਹੁਤ ਹੀ ਮਿਹਨਤੀ ਨੇ ਔਰ ਦੂਜੇ ਸਬ ਇਨਸਪੈਕਟਰ ਸਾਹਿਬ ਜਿਹੜੇ ਸਖ਼ਤ ਸੀ ਉਹ ਬੜੀ ਮਿਹਨਤੀ ਆ ਤੇ ਇਹਨਾਂ ਦੀ ਸਦਕਾ ਸਾਡੇ ਸਰਪੰਚ ਸਾਹਿਬ ਜਿਹੜੇ ਆ ਇਹ ਜੋ ਹੁੰਦੇ ਵੀ ਚਾਹੁੰਦੇ ਸੀ ਪਿੰਡ ਤੋਂ ਨਸ਼ਾ ਬੰਦ ਹੋਵੇ ਇਹਨਾਂ ਦੇ ਵੀ ਸ਼ਾਬਾਸ਼ ਆ ਔਰ ਸਾਡੀ ਆ ਜੀ ਪੂਰੀ ਜੀ ਟੀਮ ਇਸ ਵਾਰੀ ਪੰਚਾਇਤ ਦੀ ਬਣੀ ਆ ਪੰਜ ਬਣਿਆ ਸਾਰੇ ਜੰਗਿਆ ਔਰ ਸਾਰੇ ਦਿਲੋਂ ਇਹ ਸ਼ਹਾਵਾਸ਼ਨਾ ਦੇ ਦਿੱਤੇ ਬਾਕੀ ਪ੍ਰਸ਼ਾਸਨ ਦੇ ਵੀ ਤੇ ਇਸ ਕਰਕੇ ਅੱਗੇ ਵੀ ਇਹ ਬੇਨਤੀ ਕਰਦੇ ਸਾਡਾ ਸਾਥ ਜਿਹੜਾ ਚੰਗੇ ਗਾਮਾ ਲਈ ਸਾਰੇ ਪੁਲਿਸ ਦੇ ਨਾਲ ਰਹੇਗਾ ਸਾਰੇ ਪਿੰਡਾਂ ਦਾ ਜਿੱਦਾਂ ਦਸ਼ਮੀ ਸਿੰਘ ਸਰਪੰਚ ਜੇ ਸਾਡੀ ਮੌਜੂਦਾ ਸਰਪੰਚ ਮੋਤੀਪੁਰ ਖਾਲਸਾ ਤੋਂ ਵੀ ਲਖਿੰਦਰ ਸਿੰਘ ਸਾਹਿਬ ਦਾ ਸਰਪੰਚ ਖੜੇ ਮੋਤੀਪੁਰ ਖਾਲਸਾ ਤੋਂ ਬਾਕੀ ਸਾਡੇ ਮੈਂਬਰ ਸਾਹਿਬ ਜਿਹੜੇ ਜਿਹੜੇ ਨਵੇਂ ਬਣੇ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਵੀ ਖੜੇ ਆ ਤੇ ਪ੍ਰੇਮ ਭਾਜੀ ਜਿਹੜੇ ਸਾਡੀ ਪਹਿਲਾਂ ਪੁਲਿਸ ਸੀ ਰਹੇ ਆ ਇਹ ਵੀ ਦਿਲੋਂ ਇਹ ਚਾਹੁੰਦੇ ਹੁੰਦੇ ਆ ਵੀ ਜਿਹੜਾ ਇੱਥੇ ਨਸ਼ਾ ਨਾ ਹੋਵੇ ਜਿਹੜਾ ਇਹ ਵਧੀਆ ਹੋਵੇ ਇਹਨਾਂ ਨੇ ਵੀ ਸਾਥ ਦਿੱਤਾ ਇਹਨਾਂ ਦਾ ਵੀ ਧੰ ਸਾਰੇ ਦਾ ਧੰਨਵਾਦ ਤੇ ਸਾਡਾ ਜਿਹੜਾ ਅਸੀਂ ਐਸਐਚਓ ਸਾਨੂੰ ਵਿਸ਼ਵਾਸਤ ਹੋਣੇ ਵੀ ਸਾਡਾ ਜਿਹੜਾ ਨਸ਼ਾ ਬੰਦ ਕਰ ਲਈ ਜਾਂ ਹੋਰ ਜਿਹੜੇ ਚਿੰਗ ਗਮਾਂ ਲਈ ਸਾਡਾ ਜਿਹੜਾ ਸਾਥ ਇਹਨਾਂ ਦੇ ਨਾਲ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਲਖਨਦਰ ਸਿੰਘ ਮੋਤੀਪੁਰ ਜਨਰ 77 ਕਿਸਾਨ ਵਿੰਗ ਵਿਕੇ ਜੁਰਾਜੇਵਾਲ ਅਸੀਂ ਪੰਜਾਬ ਸਰਕਾਰ ਉਪ ਪੰਜਾਬ ਪੁਲਿਸ ਦਾ ਜੋ ਆ ਪਿਛਲੇ 6 ਮਹੀਨਿਆਂ ਤੋਂ ਜਿਹੜਾ ਸਰਕਾਰ ਦੇ ਮਹਿਲ ਚਲਾਈ ਨਸ਼ਾ ਬੁੱਧ ਉਹਦੇ ਵਿੱਚ ਕਾਫੀ ਚ ਜਿਹੜਾ ਅਸਰ ਦੇਖਣ ਨੂੰ ਮਿਲਿਆ ਵੀ ਹੁਣ ਜਿਹੜਾ ਦੋ ਤੇ ਗੰਨੇ ਪਿੰਡ ਵਿੱਚ ਤਿੰਨ ਕਿਲੋ ਚੋਂ ਪੁਲ ਚੌਕ ਵੀ ਬਣੀ ਆ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਇਹਦਾ ਕੋਈ ਆਮ ਵਰਗ ਨੂੰ ਕੋਈ ਨੁਕਸਾਨ ਨਹੀਂ ਹੈ ਆਲੇ ਦੁਆਲੇ ਦੇ 10 12 ਪਿੰਡ ਜਿਹੜੇ ਲੱਗਦੇ ਆ ਬਹੁਤ ਉਧੋਂ ਦੀ ਸ਼ਾਂਤੀ ਬਣੀ ਹੋਈ ਆ ਰੋਡਾਂ ਦੇ ਉੱਤੇ ਜਿਹੜੇ ਆ ਆਮ ਮੁੰਡੇ ਕਈ ਵਾਰੀ ਐਵੇਂ ਹੀ ਗਲੀਆਂ ਰੋਕ ਕੇ ਸੜਕਾਂ ਤੇ ਖੜੇ ਰਹਿੰਦੇ ਸੀਗੇ ਬੜੀ ਪਰੇਸ਼ਾਨੀ ਮਿਲਦੀ ਸਾਨੂੰ ਬੜੀ ਦਿੱਕਤਾਂ ਆਉਂਦੀਆਂ ਸੀਗੀਆਂ ਸਾਨੂੰ ਲੋਕਾਂ ਦੇ ਫੋਨ ਕਰਨੇ ਵੀ ਤੁਸੀਂ ਕਹਿੰਦੇ ਕਿਉਂ ਨਹੀਂ ਆਏ ਸਾਡੇ ਵਾਲਾ ਰੋਡ ਵੀ ਲਾ ਲਓ ਮੋਤੀਪੁਰ ਵਾਲਾ ਇਧਰ ਆ ਤਲਮਣ ਜਾਂਦਾ ਉਤੇ ਆਮੀ ਗੱਡੀਆਂ 5000 ਹਰ ਟਾਈਮ ਰਾਤ ਨੂੰ ਸ਼ਾਮ ਨੂੰ 6 ਵਜੇ ਖੜੀਆਂ ਹੋ ਜਾਂਦੀਆਂ ਸੀ ਜਦ ਕਿ ਹੁਣ ਜਦੋਂ ਦੀ ਪੁਲ ਚੌਕੀ ਬੜੀਆਂ ਉਦੋਂ ਤੋਂ ਕੋਈ ਦਿੱਕਤ ਨਹੀਂ ਆ ਰਹੀ ਆਲੇ ਦੁਆਲੇ ਲੋਕ ਜਿਹੜੇ ਬੜੇ ਸਕੂਨ ਮਹਿਸੂਸ ਕਰ ਰਹੇ ਆ ਔਰ ਕੋਈ ਵੀ ਪਿੰਡ ਵਿੱਚ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ 2-5% ਲੋਕ 10% ਲੋਕ ਜਿਹੜੇ ਨਸ਼ਾ ਕਰਦੇ ਵੇਚਦੇ ਸਕੇ ਉਹਨਾਂ ਨੂੰ ਦਿੱਕਤ ਆਉਣੀ ਹੈ ਜਿਉਂਕਿ ਉਹ ਮਾੜੇ ਕੰਮ ਸਿਹਗੇ ਨਹੀਂ ਕਰਨੇ ਚਾਹੀਦੇ ਗਾਂਵ ਸਾਡੇ ਦੇ ਯੂਥ ਆ ਉਹ ਗਲਤ ਪਾਸੇ ਲੱਗ ਰਿਹਾ ਸੀਗਾ ਜੇ ਅਸੀਂ ਇਹ ਨਸ਼ਿਆ ਬੜੇ ਕੰਮ ਆ ਨਸ਼ੇ ਛੱਡ ਕੇ ਹੋਰ ਬੜੇ ਹੀ ਕਾਰੋਬਾਰ ਹੋ ਸਕਦੇ ਆ ਸਰਕਾਰ ਨੇ ਵੀ ਬੇਨਤੀ ਆ ਵੀ ਜਿਹੜਾ ਜਿਹੜੇ ਜਿਨ੍ਹਾਂ ਕੋ ਰੋਜ਼ਗਾਰ ਨਹੀਂ ਹੈਗਾ ਜਿੱਦਾਂ ਇੱਥੇ ਐਸਐਸਪੀ ਸਾਹਿਬ ਵੀ ਆਏ ਸਕੇ ਸਾਥੀ ਰਿਹਾ ਸਰਪੰਚ ਸੇ ਗਤਮ ਜੁੱਦਾ ਉਹਨਾਂ ਨੇ ਅਸੀਂ ਉਹ ਕਹਿੰਦੇ ਵੀ ਦੱਸੋ ਤੁਹਾਨੂੰ ਕੀ ਇੱਥੇ ਪੈਡ ਕੀ ਚਾਹੀਦਾ ਅੱਜ ਕੱਲ ਇਹ ਤੱਕ ਤਾਂ ਇੱਥੇ ਕੋ ਸਟੇਡੀਅਮ ਵੱਡਾ ਬਣੇ ਬੱਚੇ ਤਾਂ ਖੇਡਣ ਦੂਜਾ ਵੀ ਜਿਨ੍ਹਾਂ ਕੋ ਰੋਜ਼ਗਾਰ ਨਹੀਂ ਹੈ ਉਹਨਾਂ ਕੋ ਰਾਜ ਸਰਕਾਰ ਰੋਜ਼ਗਾਰ ਮਹੱਈਆ ਕਰੇ ਕੋ ਆਪੇ ਲੋਕ ਮਾਰੇ ਪਾਸੇ ਨਾ ਜਾਣ ਪਰ ਉਦੋਂ ਬਾਅਦ ਕੋਈ ਵੀ ਅਜੇ ਤੱਕ ਕੋਈ ਉੱਤੇ ਸਾਡੇ ਜਿਹੜੇ ਅਸੀਂ ਕੀਤੀ ਸੀ ਜਿਹੜੀ ਬੇਨਤੀ ਕੀਤੀ ਸੀ ਉਹ ਤੇ ਕੋਈ ਅਮਲ ਨਹੀਂ ਹੋਇਆ ਇਹ ਸਾਡੀ ਬੇਨਤੀ ਆ ਵੀ ਜਿਹੜੀ ਸਰਕਾਰ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੂੰ ਇਥੇ ਜਿਹੜੇ ਜਿਹੜੇ ਰਜਗਾਰ ਦੇ ਜਿਹੜੇ ਸਾਧਨ ਵੀ ਮੁਹੱਈਆ ਕਰਾਈ ਜਾਣ ਮੇਰਾ ਨਾਮ ਜੋਗਾ ਸਿੰਘ ਸਰਪੰਚ ਦਸ਼ਵਿਜਨਗਰ ਮੌਜੂਦਾ ਸਾਡਾ ਪਿੰਡ ਬਿਲਕੁਲ ਗੰਨਾਪਿੰਡ ਦੇ ਨਾਲ ਵਿੱਚੋਂ ਨਿਕਲਿਆ ਦਸ਼ਵਿਜਨਗਰ ਆ ਜਿੱਥੇ ਕੀ ਨਸ਼ੇ ਦੇ ਨਜ਼ਾਰੀ ਤੋਂ ਦੇ ਬਾਰ ਬੰਦ ਲੋਕੀ ਆਉਂਦੇ ਸੀ ਬਹੁਤ ਆਉਂਦੇ ਸੀ ਟ੍ਰੈਫਿਕ ਇੰਨਾ ਜ਼ਿਆਦਾ ਹੁੰਦਾ ਰੋਡ ਤੇ ਕਿ ਸਾਨੂੰ ਲੰਘਣਾ ਵੀ ਸਾਡੇ ਬੱਚਿਆਂ ਨੂੰ ਰੋਡ ਤੇ ਜਾਣਾ ਡੋਖਾ ਹੋ ਗਿਆ ਸੀਗਾ ਅਨਾ ਲੋਟ ਕੋ ਹੁੰਦੀ ਸੀ ਬਾਹਰ ਲਾਉਂਦਾ ਜਾਣ ਜ਼ਰੂਰ ਤੇ ਸਾਡੇ ਲੇਡੀਜ਼ ਘਰੋਂ ਬਾਹਰ ਨਹੀਂ ਨਿਕਲਦੇ ਸੀਗੇ ਪੁਲਿਸ ਇਸ ਆਪਣੀ ਸ਼ਕਤੀ ਨਾਲ ਪੰਜਾਬ ਗਵਰਨਮੈਂਟ ਦੀ ਸ਼ਕਤੀ ਨਾਲ ਜੋ ਇਹਨਾਂ ਨੇ ਕੀਤਾ ਉਸ ਤੋਂ ਬਾਅਦ ਸਾਡੇ ਬੱਚੇ ਵੀ ਘੁੰਮਣ ਜਾਣ ਲੱਗ ਗਏ ਸਾਡੀ ਲੇਡੀਆਂ ਘੁੰਮਣ ਜਾਂਦੇ ਆ ਬਹੁਤ ਵਧੀਆ 70 ਤੋਂ 80% ਦਾ ਨੂੰ ਫਰਕ ਪੈ ਗਿਆ ਅਸੀਂ ਘਰਾਂ ਵਿੱਚ ਆਰਾਮ ਨਾਲ ਸੌਣ ਲੱਗ ਗਏ ਆ ਮੈਂ ਤਾਂ ਅਸੀਂ ਰਾਤ ਨੂੰ ਸੌਂਦੇ ਵੀ ਨਹੀਂ ਸੀ ਆਪਣੀ ਮੋਟਰਾਂ ਜਾਣ ਤੋਂ ਵੀ ਡਰਦੇ ਸੀਗੇ ਕਿ ਅਸੀਂ ਕਿਤੇ ਜਾਈਏ ਮੇਰੇ ਤੇ ਇੱਕ ਦੋਰੀ ਹਮਲਾ ਹੋਇਆ ਵੀ ਆ ਮੋਟਰ ਤੇ ਫਿਰ ਸੱਟਾਂ ਵੀ ਲੱਗੀਆਂ ਤੇ ਅਸੀਂ ਹੁਣ ਬਹੁਤ ਸੁਖੀ ਹਾਂ ਜੀ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਅਸੀਂ ਆਰਾਮ ਜਿਹਨਾਂ ਰਹਿ ਸਕਦੇ ਹਾਂ ਸੁੱਖੀਆਂ ਬਹੁਤ ਜਿਹੜੇ ਸਟਾਟਰ ਲਾ ਲੈਂਦੇ ਸੀਗੇ ਕੇਬਲਾ ਲਾ ਲੈਂਦੇ ਸੀ ਉਹ ਵੀ ਹਟ ਗਏ ਜਾਂ ਰਸਤੇ ਜਾਂਦੇ ਲੁੱਟ ਲੈਂਦੇ ਸੀ ਮੇਰੇ ਸਾਹਮਣੇ ਜਾਨੀ ਦੇ ਇੱਕ ਦੋ ਘਰੋੜ ਮੋਬਾਈਲ ਹੋਇਆ ਇਦਾਂ ਦੇ ਬਾਰੇ ਤਾਂ ਬਿਲਕੁਲ ਖਤਮ ਹੋ ਗਏ ਜਾਂ ਜਿਹੜੇ ਬਾਹਰਲੇ ਪਿੰਡਾਂ ਜੋ ਚਿੱਟਾ ਟੂਟਾ ਲੈਣੋ ਜੋ ਨਸ਼ਾ ਕੋਈ ਵੀ ਕਰਨ ਹੁੰਦੇ ਸੀਗੇ ਉਹ ਬਿਲਕੁਲ ਬੰਦ ਹੋ ਗਏ 10 15% ਰਹੇਗਾ ਬਸ ਮੇਰਾ ਪੂਰਾ ਦੇਹਰਾਉ ਮੁਰਸਾ ਗੱਡੀਆਂ ਚੱਲਦੇ ਰਹਿੰਦੇ ਸੀ ਰੋਡ ਤੇ ਜਿਹੜਾ ਕਿ ਬਿਲਕੁਲ ਜਾਮ ਹੋ ਗਿਆ ਬਿਲਕੁਲ ਬਿਲਕੁਲ ਸਾਹਿਬ ਪਿੰਡ ਵਿੱਚ ਨਸ਼ਾ ਜਿੰਨਾ ਕੁਝ ਘਟ ਗਿਆ ਬਹੁਤ ਘਟਿਆ ਜੀ ਬਹੁਤ ਫਰਕ ਆ ਮੇਰਾ ਸੰਦੀ ਕੁਮਾਰ ਮੌਜੂਦਾ ਪੰਚ ਗਨਬੜ ਤੋਂ ਸਾਡੇ ਪਿਛਲੇ ਟਾਈਮ ਤੋਂ ਪਿੰਡ ਦੇ ਵਿੱਚ ਜਾਂ ਪਿੰਡਾਂ ਦਾ ਲਾਗਲੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੇਚ ਰਿਹਾ ਸੀ ਉਹ ਸਿਮ ਬੜੀ ਥੰਮ ਪਈ ਹੈ ਬਹੁਤ ਜ਼ਿਆਦਾ ਫਰਕ ਹੈ ਆਉਣ ਵਾਲੇ ਟਾਈਮ 'ਚ ਉਮੀਦ ਹੈ ਕਿ ਬਹੁਤ ਜਲਦੀ ਇਹ ਵੀ ਸਫਾਈ ਹੋ ਜਾਏਗੀ ਬਾਕੀ ਜੋ ਇਥੇ ਰੋਡ ਤੋਂ ਉਹ ਤਰਫਤਾਰ ਦਾ ਟਰਾਲੀਆਂ ਲੰਘਦੀਆਂ ਹਿਰੇਤਾ ਦੀਆਂ ਜਾਂ ਕੁਝ ਵੀ ਵੱਡੇ ਡੈਕ ਲਾ ਕੇ ਗੈਰ ਕਾਨੂੰਨੀ ਉਹ तकरीबन ਬਿਲਕੁਲ ਬੰਦ ਹੋ ਚੁੱਕੀਆਂ। ਰੋਡ ਦੇ ਉੱਤੇ ਬੱਚਿਆਂ ਦਾ ਆਣਾ ਬਹੁਤ ਮੁਸ਼ਕਲ ਸੀ। ਇੰਨੀਆਂ ਤੇਜ਼ ਗੱਡੀਆਂ ਮੋਟਰਸਾਈਕਲ ਲੰਘਦੇ ਸੀ ਉਹ ਬਿਲਕੁਲ ਖਤਰਾ ਹੁੰਦਾ ਸੀ। ਸ਼ਹਿਰ ਨੂੰ ਜੋ ਲੇਡੀਜ਼ ਪਿੰਡ ਦੀਆਂ ਸੜਕ ਤੇ ਘੁੰਮਣ ਜਾਂਦੀਆਂ ਸੀ ਡਰਦੀਆਂ ਮੋਬਾਈਲ ਦੀ ਲੈ ਕੇ ਜਾਂਦੀਆਂ ਸੀ ਕਿ ਕੋਈ ਆ ਕੇ ਮੋਬਾਈਲ ਖੋ ਕੇ ਲੈ ਜਾਏਗਾ ਜਾਂ ਬਾਰੀਆਂ ਲੱਕ ਲੈ ਜਾਏਗਾ। ਕਈ ਲੋਕ ਕੀ ਤੇ ਆਂਦੇ ਨਹੀਂ ਸ਼ਹਿਰ ਕਰਨ। ਕਿ ਚੋਰੀਆਂ ਬਹੁਤ ਹੁੰਦੀਆਂ। ਰਾਤ ਨੂੰ ਮੋਟਰਾਂ ਤੇ ਜੋ ਕਿਸਾਨ ਨੇ ਉਡਰਦੇ ਪਾਣੀ ਲਾਣੇ ਕੱਲੇ ਜਾਂਦੇ ਸੀ ਕਿ ਰਾਸਤੇ ਵਿੱਚ ਲੁੱਟ ਖੋਹ ਦੇ ਮਾਮਲੇ ਬਹੁਤ ਜ਼ਿਆਦਾ ਵਧੇ ਹੋਏ ਸੀ ਮੋਬਾਈਲ ਲੈ ਜਾਂਦੇ ਸੀ ਜੇ 500 ਰੁਪਏ ਵੀ ਜੇਬ ਚ 500 ਦੇ ਬਜਲੇ ਉਹਦਾ ਸਿਰ ਪਾੜ ਕੇ ਉਹਨਾਂ ਨੂੰ ਛੁੱਟ ਜਾਂਦੇ ਰਾਤ ਨੂੰ ਉਹ ਚੀਜ਼ ਦਾ ਬਹੁਤ ਫਰਕ ਹੈ ਰਾਤ ਨੂੰ ਗੱਡੀ ਘੁੰਮਦੀ ਹੈ ਬਕਾਇਦਾ ਪਿੰਡ ਦੇ ਵਿੱਚ ਜੇ ਇਸ ਚੀਜ਼ ਦਾ ਪਤਾ ਲੋਕਾਂ ਨੂੰ ਕਿ ਹੁਣ ਅਵਾਰਾਗਰਦੀ ਘਟ ਗਈ ਹੈ ਸਿਰਫ ਪਿੰਡ ਦੇ ਵਿੱਚ ਨਹੀਂ ਪਿੰਡ ਪਿੰਡ ਦੇ ਵਿੱਚ ਬਾਹਰਲੇ ਪਿੰਡਾਂ ਤੋਂ ਤਿੰਨ ਤਿੰਨ ਚਾਰ ਚਾਰ ਚੜ ਕੇ ਮੋਟਰਸਾਈਕਲ ਜਿਹੜੇ ਆਉਂਦੇ ਸੀ ਉਹ ਬਿਲਕੁਲ ਖਤਮ ਹੋ ਗਏ ਸਾਡੇ ਤਿੰਨ ਸ਼ਮਸ਼ਾਨ ਘਾਟਾ ਪਿੰਡ ਦੇ ਤਿੰਨੇ ਹੀ ਬਾਹਰ ਲੋਕੜਾ ਆ ਕੇ ਸੁੱਤੇ ਟੀਕ ਲਾਂਦੇ ਸੀ ਸੁੱਤੇ ਰਹਿੰਦੇ ਸੀ ਨਸ਼ੇ ਕਰਦੇ ਸੀ ਅੱਜ ਤਿੰਨੇ ਦੇ ਤਿੰਨੇ ਸਾਫ ਤੇ ਆ ਕੋਈ ਇੱਕ ਵੀ ਬੰਦਾ ਨਹੀਂ ਉੱਥੇ ਨਹੀਂ ਤਾਂ ਹਮੇਸ਼ਾ ਉੱਥੇ ਦਾਦਾ 15-15 ਬੰਦੇ ਸੁੱਤੇ ਹੁੰਦੇ ਸੀ ਅੱਗੇ ਨਾਲ ਬਹੁਤ ਫਰਕ ਆ ਉਮੀਦ ਹੈ ਕਿ ਹਾਂ ਨਾਲ ਟਾਈਮ ਚ ਵੀ ਫਰਕ ਪਏਗਾ ਬੋਲੋ ਤਾਂ ਨਾ ਨਾ ਸੁਖਪਾਲ ਗੰਨਾਪਿੰਡ ਸਰਪੰਚ ਮੌਜੂਦਾ ਦੇਖੋ ਜੀ ਪਹਿਲਾਂ ਸਾਡੇ ਪਿੰਡ ਬਹੁਤ ਹਾਲਾਤ ਮਾਰੇ ਸੀ ਸਾਡੇ ਪਿੰਡ ਨਸ਼ਾ ਬਹੁਤ ਵਿਕਦਾ ਸੀ ਤੇ ਜਨਾਨੀਆਂ ਦਾ ਬੀਬੀਆਂ ਦਾ ਚੋਰੀਆਂ ਵਗੈਰਾ ਇਹ ਉਹ ਸਭ ਕੁਝ ਹੁੰਦਾ ਸੀ ਹੁਣ ਜਿੱਦਨ ਦੀ ਚੌਂਕੀ ਸਾਡੇ ਪਿੰਡ ਤੇਈ ਆ 80% ਨਸ਼ਾ ਖਤਮ ਹੋ ਗਿਆ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ ਤੇ ਬੀਬੀਆਂ ਸੈਰ ਤੇ ਵੀ ਸਵੇਰ ਨੂੰ ਜਾਂਦੀਆਂ ਸਾਰਾ ਕੁਝ ਹੁੰਦਾ ਇਹ ਸਾਰਾ ਹੀ ਸਾਡੇ ਨਾਲ ਪ੍ਰਸ਼ਾਸਨ ਜੁੜਿਆ ਪ੍ਰਸ਼ਾਸਨ ਕਰਕੇ ਤੇ ਪੰਜਾਬ ਗਵਰਨਮੈਂਟ ਕਰਕੇ ਇਹ ਸਾਡਾ ਇਨਾ ਭੜਾ ਹੋਇਆ ਔਰ ਅਸੀਂ ਬਹੁਤ ਖੁਸ਼ ਹਾਂ ਇਹ ਦੇ ਵਿੱਚ ਲੁੱਟਾ ਖੋਹਿਆ ਨਹੀਂ ਇਹ ਵਾਰਦਾਤਾਂ ਆ ਕੇ ਹੋਰ ਜਾਂ ਸੀ ਜਾਂ ਹੁਣ ਕੋਈ ਤੁਹਾਨੂੰ ਲੱਗ ਰਿਹਾ ਜਿਹੜੀਆਂ ਲੁੱਟਾ ਖੋਹ ਦੀ ਵਾਰਦਾਤਾਂ ਹੁੰਦੀਆਂ ਸੀ ਉਹ ਨਸ਼ੇ ਕਰਕੇ ਹੀ ਹੁੰਦੀਆਂ ਸੀ ਕਿਉਂਕਿ ਨਸ਼ੇ ਲਈ ਪੈਸੇ ਚਾਹੀਦੇ ਸੀ ਤੇ ਪੈਸੇ ਹੁੰਦੇ ਨੇ ਉਹ ਲਟਾਕੂਆ ਕਰਦੇ ਸੀ ਤੇ ਇਸ ਕਰਕੇ ਉਹ ਨਸ਼ਾ ਬੰਦ ਹੋ ਗਿਆ ਤੇ ਲਟਾਕੂਆ ਬੰਦ ਹੋ ਗਿਆ ਸਰਕਾਰ ਦੀ ਹਦਾਇਤਾਂ ਮੁਤਾਬਕ ਅਤੇ ਪੁਲਿਸ ਪ੍ਰਸ਼ਾਸਨ ਦੀ ਹਦਾਇਤਾਂ ਮੁਤਾਬਕ थाना ਫਲੋਰ ਪੁਲਿਸ ਤੋਂ ਕਈ ਸਖਤ ਕਦਮ ਅਤੇ ਤੇ ਈ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਤੇ ਸਖਤ ਕਦਮ ਵੀ ਚੁੱਕੇ ਗਏ ਇਸੇ ਗੜੀ ਵਿੱਚ ਗੰਨਾਪਿੰਡ ਦੇ ਵਿੱਚ ਜਿੱਥੇ ਵੀ ਨਸ਼ੇ ਦੇ ਕਾਫੀ ਕਾਰੋਬਾਰ ਦੀ ਇਨਫੋਰਮੇਸ਼ਨ ਆ ਰਹੀ ਸੀ ਜਿਸ ਵਨ ਵੀ ਪੁਲਿਸ ਤੇ ਇੱਕ ਕਦਮ ਚੁੱਕ ਕੇ ਜਾਣ ਕਰਕੇ ਜੋ ਕਿ ਸਾਡੇ ਮਾਨਯੋਗ ਐਸਐਸਪੀ ਸਿਦਾਰ ਹਰਕਮਨ ਸਿੰਘ ਖਾਕਾ ਦੇ ਡੀਐਸਪੀ ਫਲੋਰ ਜਿਹੜੀ ਜੇਰੇ ਨਿਗਰਾਨੀ ਚ ਦੋ ਤਰ੍ਹਾਂ ਦੇ ਅਸੀਂ ਕਦਮ ਚੁੱਕੇ ਸੀ ਪੋਜ਼ਿਟਿਵ ਤੇ ਨੈਗੇਟਿਵ ਪੋਜ਼ਿਟਿਵ ਕਦਮ ਇਸ ਤਰ੍ਹਾਂ ਦੇ ਚੁੱਕੇ ਸੀ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ ਤੇ ਨਸ਼ੇ ਦੇ ਬਾਰੇ ਉਹਨਾਂ ਨੂੰ ਚੰਗੇ ਤੇ ਮਾੜੇ ਪੱਖ ਦੱਸੇ ਗਏ ਸੀ ਤੇ ਨੈਗੇਟਿਵ ਇਸ ਪੱਖੇ ਦੇ ਕਿ ਉਹਨਾਂ ਤੇ ਜਿਹੜੇ ਨਸ਼ੇ ਦੇ ਸਮਗਲਰ ਸੀ ਉਹਨਾਂ ਦੇ ਖਿਲਾਫ ਸਖਤੀ ਤੋਂ ਸਖਤ ਕਾਰਵਾਈ ਕਾਨੂੰਨ ਦੇ ਧਾਰਾਵਾਂ ਦੇ ਹੇਠ ਕਾਨੂੰਨ ਤਾਵੇਂ ਕਮਲ ਚਲੀ ਜਾਂਦੀ ਜਿਸ ਕਰਕੇ ਉਹ ਸਖਤੀ ਨਫਰ ਕੇ ਪਿਆਗੀ ਕਰਨਾ ਪਿੰਡ ਦੇ ਵਿੱਚ ਜਿਹਨੇ ਸਮਗਲਰ ਸੀ ਉਹ ਅਸੀਂ ਜੇਲ੍ਹ ਦੇ ਪਿੱਛੇ ਭੇਜੇ ਅਤੇ ਜਿਹੜੇ ਮਾੜੇ ਅੰਸਰ ਸੀ ਉਹ ਏਰੀਆ ਨੂੰ ਛੱਡ ਕੇ ਚਲੇ ਗਏ ਜਿਸ ਬੰਦੀ ਅੱਜ ਪਿੰਡ ਦੇ ਮੌਕ ਤਿੰਨ ਪਿੰਡਾਂ ਦੀ ਪੰਚਾਇਤਾਂ ਨੇ ਇਸ ਬੰਦੀ ਨੂੰ ਹੰਗਾਰਾ ਦਿੱਤਾ ਤੇ ਪ੍ਰਸ਼ਾਸਨ ਤੇ ਪੁਲਿਸ ਦੀ ਇਸ ਕਾਰਵਾਈ ਦਾ ਇਸ਼ਾਰਾ ਕੀਤਾ ਤੇ ਨਸ਼ੇ ਨੂੰ ਨਸ਼ੇ ਦੀ ਠਲ ਸੰਬੰਧੀ ਇਹ ਦੱਸਿਆ ਗਿਆ ਕਿ ਨਸ਼ੇ ਦਾ ਕਿੰਨਾ ਫਰਕ ਉਸ ਪਿੰਡ ਚ ਪਿਆ ਤੇ ਨਸ਼ੇ ਦੇ ਨਾਲ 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 ਜੋ ਛੁੱਟੀਆਂ ਵਾਰ ਦਿੱਤਾ ਹੁੰਦੀਆਂ ਸੀ ਉਸ ਦਾ ਵੀ ਬਹੁਤ ਧੰਨਵਾਦ ਕਰਦੇ ਆ ਅਸੀਂ ਪਿੰਡ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ ਤੇ ਨਾਲ ਹੀ ਅਸੀਂ ਕ੍ਰਾਈਮਨਲਸ ਨੂੰ ਇੱਕ ਸਖਤ ਚੇਤਾਵਨੀ ਦਿੰਦੇ ਆ ਕਿ ਜੇਕਰ ਤੁਸੀਂ ਨਸ਼ਾ ਵਿਚੋਂ ਦੂਰ ਬਾਝ ਨਹੀਂ ਆਓਗੇ ਤੇ ਅਸੀਂ ਹਟਾ ਦੇਵਾਂਗੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੁਹਾਨੂੰ ਨਸ਼ਾ ਵਿਚੋਂ ਤੋ ਹਟਾ ਦੇਗੀ ਜਿਸ ਤਰੀਕੇ ਨਾਲ ਮਰਜ਼ੀ ਹਟਾएगी ਤੇ ਇਸ ਨੂੰ ਸਾਡੀ ਵਾਰਨਿੰਗ ਵੀ ਸਮਝ ਜਾਓ